ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਹਾਂ ਉਸ ਮਹਾਨ ਖੁਦਾਵੰਦ ਦਾ ਅੱਜ ਦੇ ਦਿਨ ਦੇ ਲਈ, ਔਰ ਅੱਜ ਦਾ ਇਹ ਸੁੰਦਰ ਦਿਨ ਪਰਮੇਸ਼ਰ ਨੇ ਸਾਨੂੰ ਦਿੱਤਾ। ਸੱਚਮੁੱਚ ਇਹ ਦਿਨ ਸਾਡੇ ਲਈ ਮੁਬਾਰਕ ਹੈ, ਕਿਉਂਕਿ ਪ੍ਰਭੂ ਨੇ ਕਿਹਾ ਕਿ ਹਰ ਇੱਕ ਦਿਨ ਜੋ ਯਹੋਵਾ ਨੇ ਬਣਾਇਆ ਉਹ ਤੁਹਾਡੇ ਲਈ ਬਹੁਤ ਮੁਬਾਰਕ ਆ, ਇਸ ਲਈ ਤੁਸੀਂ ਉਹਦੇ ਵਿੱਚ ਖੁਸ਼ ਹੋਇਆ ਕਰੋ। ਸੋ ਅੱਜ ਅਸੀਂ ਸਭ ਬਹੁਤ ਖੁਸ਼ ਹਾਂ ਕਿਉਂਕਿ ਪਰਮੇਸ਼ਰ ਨੇ ਅੱਜ ਦਾ ਇਹ ਸੁੰਦਰ ਸਮਾਂ ਜੋ ਸਾਨੂੰ ਦਿੱਤਾ ਹੈ, ਔਰ ਅਸੀਂ ਸਭ ਬਹੁਤ ਬਲੈਸਡ ਹਾਂ ਕਿਉਂਕਿ ਪਰਮੇਸ਼ਰ ਹਰ ਰੋਜ਼ ਹੀ ਸਾਡੇ ਲਈ ਨਵਾਂ ਦਿਨ, ਨਵੀਂ ਰੋਸ਼ਨੀ, ਨਵੇਂ ਸਾਹ ਦਿੰਦਾ ਆ, ਨਵਾਂ ਮੌਕਾ ਦਿੰਦਾ ਭਈ ਅਸੀਂ ਆਪਣੇ ਸਭ ਗੁਨਾਹਾਂ ਤੋਂ ਦੂਰ ਹੋ ਕੇ ਪਰਮੇਸ਼ਰ ਦੀ ਆਵਾਜ਼ ਨੂੰ ਸੁਣਦੇ ਹੋਏ ਔਰ ਉਹਦੇ ਪਿੱਛੇ ਚੱਲਦੇ ਹੋਏ ਪ੍ਰਭੂ ਦੀ ਮਰਜ਼ੀ ਨੂੰ ਪੂਰਿਆਂ ਕਰ ਸਕੀਏ। ਸੋ ਅੱਜ ਅਸੀਂ ਸਭ ਖੁਦਾ ਦੇ ਵਿੱਚ ਆਏ ਹਾਂ, ਉਸ ਪਰਮੇਸ਼ਰ ਦੀ ਕਿਰਪਾ ਦੇ ਅਨੁਸਾਰ ਅੱਜ ਦੇ ਸੁੰਦਰ ਦਿਨ ਨੂੰ ਅਸੀਂ ਦੇਖਿਆ। ਤਾਂ ਉਹ ਜਾਣਦੇ ਹਾਂ ਖੁਦਾ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ। ਸੋ ਪਹਿਲੀ ਗਵਾਹੀ ਸਿਸਟਰ ਪਲਵੀ ਦੀ ਹੈ। ਉਹ ਵਾਰ-ਵਾਰ ਬੇਬੀ ਦੇ ਲਈ ਟਰਾਈ ਕਰ ਰਹੇ ਸੀਗੇ, ਪਰ ਉਹਨਾਂ ਨੂੰ ਕਨਸੀਵ ਨਹੀਂ ਸੀ ਹੁੰਦਾ। ਉਹਨਾਂ ਨੂੰ ਦੱਸਿਆ ਗਿਆ ਸੀਗਾ ਕਿ ਉਹਨਾਂ ਦੀਆਂ ਟਿਊਬਾਂ ਦੇ ਵਿੱਚ ਕੋਈ ਪ੍ਰੋਬਲਮ ਆ, ਤਾਂ ਉਹ ਕਾਫੀ ਚਿੰਤਾ ਵਿੱਚ ਸੀ ਕਿ ਕੋਈ ਜ਼ਿਆਦਾ ਵੱਡੀ ਪ੍ਰੋਬਲਮ ਨਾ ਹੋਵੇ। ਹਰ ਵਾਰ ਉਹ ਕਨਸੀਵ ਕਰਨ ਦੇ ਲਈ ਫੇਲ ਹੋ ਜਾਂਦੇ ਸੀ। ਤਾਂ ਉਹਨਾਂ ਨੇ ਵਿਸ਼ਵਾਸ ਦੇ ਨਾਲ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹਨਾਂ ਦੀਆਂ ਟਿਊਬਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ, ਉਹਨਾਂ ਦੀਆਂ ਰਿਪੋਰਟਸ ਬਿਲਕੁਲ ਨਾਰਮਲ ਆਈਆਂ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਮਨੀ ਸ਼ਰਮਾ ਦੀ ਹੈ। ਉਹ ਬਹੁਤ ਟਾਈਮ ਤੋਂ ਫਾਸਟ ਰੱਖਣ ਦਾ ਟਰਾਈ ਕਰਦੇ ਸੀ, ਪਰ ਉਹਨਾਂ ਤੋਂ ਰੱਖ ਨਹੀਂ ਸੀ ਹੁੰਦਾ, ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਸੀ ਜਿਸ ਕਰਕੇ ਉਹ ਵਰਤ ਦੇ ਵਿੱਚ ਫੇਲ ਹੋ ਜਾਂਦੇ ਸੀ। ਤਾਂ ਉਹਨਾਂ ਨੇ ਵਿਸ਼ਵਾਸ ਦੇ ਨਾਲ ਫਾਸਟਿੰਗ ਨੂੰ ਸ਼ੁਰੂ ਕੀਤਾ। ਉਹਨਾਂ ਨੇ ਅਗਸਤ ਮਹੀਨੇ ਦੇ ਵਿੱਚ ਹਿੰਮਤ ਦੇ ਨਾਲ ਫਾਸਟਿੰਗ ਨੂੰ ਸ਼ੁਰੂ ਕੀਤਾ। ਤਾਂ ਉਹ ਦੱਸਦੇ ਆ ਕਿ ਉਹਨਾਂ ਨੇ ਪੂਰੇ ਹੀ ਵੀਕ ਦੀ ਫਾਸਟਿੰਗ ਬਹੁਤ ਬੈਟਰ ਤਰੀਕੇ ਨਾਲ ਕੀਤੀ, ਬਹੁਤ ਬੈਸਟ ਤਰੀਕੇ ਨਾਲ ਕੀਤੀ, ਕੋਈ ਪ੍ਰੋਬਲਮ ਨਹੀਂ ਆਈ। ਔਰ ਉਸ ਤੋਂ ਬਾਅਦ ਵੀ ਸਿਸਟਰ ਦੀ ਫਾਸਟਿੰਗ ਕੰਟੀਨਿਊ ਆ। ਉਹਨਾਂ ਨੇ ਬੜੀ ਦਲੇਰੀ ਦੇ ਨਾਲ ਫਾਸਟਿੰਗ ਕੀਤੀ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਆ। ਸੱਚਮੁੱਚ ਅਸੀਂ ਬਹੁਤ ਹੀ ਮਹਾਨ ਉਸ ਪਰਮੇਸ਼ਰ ਦੇ ਹਜ਼ੂਰ ਆਉਂਦੇ ਹਾਂ, ਔਰ ਉਹ ਖੁਦਾ ਸਭ ਤੋਂ ਉੱਤਮ ਅਤੇ ਮਹਾਨ ਆ। ਤੇ ਜਿੰਨੇ ਵੀ ਜਣ ਉਹਦੇ ਕੋਲ ਜਾਂਦੇ ਆ ਨਾ, ਭਾਵੇਂ ਕੋਈ ਵੀ ਆਸ ਅਤੇ ਉਮੀਦ ਲਾਈ ਹੋਵੇ ਉਹਨਾਂ ਨੇ, ਪਰਮੇਸ਼ਰ ਉਹਨਾਂ ਦੀ ਹਰ ਉਮੀਦ ਅਤੇ ਆਸ 'ਤੇ ਖਰਿਆ ਉਤਰਦਾ, ਉਹਨਾਂ ਨੂੰ ਸ਼ਰਮਿੰਦਾ ਨਹੀਂ ਹੋਣ ਦਿੰਦਾ। ਸੋ ਫਾਸਟਿੰਗ ਅਤੇ ਪ੍ਰਾਰਥਨਾ ਦੋਨੋਂ ਹੀ ਬਹੁਤ ਪਾਵਰਫੁੱਲ ਆ, ਤੇ ਜੇ ਫਾਸਟਿੰਗ ਦੇ ਨਾਲ ਪ੍ਰਾਰਥਨਾ ਹੈ ਤਾਂ ਉਹ ਤਾਂ ਵੰਡਰਫੁੱਲ ਹੈ, ਮੈਂ ਕਹਾਂਗੀ ਉਸ ਤੋਂ ਉੱਪਰ ਕੁਛ ਵੀ ਨਹੀਂ ਹੈਗਾ। ਜਦ ਅਸੀਂ ਖੁਦਾ ਦੇ ਵਿੱਚ ਜਾਂਦੇ ਹਾਂ ਨਾ, ਪਰਮੇਸ਼ਰ ਕਹਿੰਦਾ ਤੂੰ ਮੇਰੇ ਕੋਲੇ ਆ, ਸਭ ਤੋਂ ਪਹਿਲਾਂ ਤੌਬਾ ਦੇ ਨਾਲ, ਦੂਸਰੇ ਨੰਬਰ ਅਧੀਨਗੀ ਦੇ ਨਾਲ, ਉਸ ਤੋਂ ਬਾਅਦ ਪਰਮੇਸ਼ਰ ਕਹਿੰਦਾ ਤੂੰ ਮੇਰੇ ਕੋਲ ਨਮਰ ਅਤੇ ਨੀਵਾਂ ਹੋ ਕੇ ਆ, ਕਿਉਂਕਿ ਜਿਸ ਦਿਨ ਤੂੰ ਮੇਰੇ ਕੋਲ ਆਉਣਾ ਉਸ ਦਿਨ ਤੇਰੇ ਲਈ ਮੁਬਾਰਕ ਹੋ ਜਾਂਦਾ। ਸੋ ਅਸੀਂ ਫਾਸਟਿੰਗ ਦੇ ਦੁਆਰਾ ਖੁਦਾ ਦੇ ਨੇੜੇ ਜਾਂਦੇ ਹਾਂ। ਸੋ ਜਿੱਦਾਂ ਆਪਾਂ ਹਰੇਕ ਮਹੀਨੇ ਦੇ ਆਖਰੀ ਵੀਕ 'ਚ ਫਾਸਟਿੰਗ ਕਰੀਦੀ ਆ, ਇਸ ਵਾਰ ਆਪਾਂ ਚੌਵੀ ਤੋਂ ਲੈ ਕੇ ਤੀਹ ਤਰੀਕ ਤੱਕ ਫਾਸਟਿੰਗ ਕਰਾਂਗੇ। ਇਹ ਮਹੀਨੇ ਦੇ ਆਖਰੀ ਹਫਤੇ ਵਾਲੀ ਫਾਸਟਿੰਗ ਆ, ਚੌਵੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ। ਪਰ ਉਸ ਤੋਂ ਬਿਨਾਂ ਆਪਾਂ ਨੂੰ ਫਾਸਟਿੰਗ ਜਿਹੜੀ ਹੈਗੀ ਆ ਨਾ, ਉਹ ਆਪਣੇ ਆਪ ਨੂੰ ਨਵਾਂ ਕਰਨ ਦੇ ਲਈ, ਪ੍ਰੇਅਰ ਵਿੱਚ ਮਜ਼ਬੂਤ ਕਰਨ ਦੇ ਲਈ ਔਰ ਆਪਣੇ ਜੀਵਨ ਦੇ ਬਦਲਾਵ ਲਈ ਕਰਨੀ ਚਾਹੀਦੀ ਆ। ਸੋ ਮੈਂ ਇਸ ਚੀਜ਼ ਨੂੰ ਦੇਖਿਆ ਕਿ ਫਾਸਟਿੰਗ ਦੇ ਵਿੱਚ ਨਾ ਅਸੀਂ ਆਪਣੇ ਆਪ ਦੇ ਉੱਤੇ ਧੀਰਜ ਪਾਉਂਦੇ ਹਾਂ, ਮਤਲਬ ਸਬਰ ਪਾਉਂਦੇ ਹਾਂ, ਸੰਜਮ ਨੂੰ ਸਿੱਖਦੇ ਹਾਂ। ਸੋ ਇਸੇ ਹੀ ਗੱਲ ਨੂੰ ਖਿਆਲ 'ਚ ਰੱਖਦੇ ਹੋਏ, ਸੋ ਦੋ ਤਿੰਨ ਗੱਲਾਂ ਨੂੰ ਖਿਆਲ 'ਚ ਰੱਖਣਾ। ਫਸਟ ਆਫ ਆਲ ਆਪਣੀ ਲਾਈਫ ਨੂੰ ਚੇਂਜ ਕਰਨ ਦੇ ਲਈ। ਸੈਕੰਡਲੀ, ਅੱਗੇ ਮਹੀਨਾ ਜੋ ਦਸੰਬਰ ਮਹੀਨਾ ਆਊਗਾ, ਉਹ ਮਹੀਨਾ ਹੈਗਾ ਸਾਲ ਦਾ ਆਖਰੀ ਮਹੀਨਾ। ਸੋ ਸਾਲ ਦੇ ਲਾਸਟ ਦੇ ਵਿੱਚ ਅਸੀਂ ਆਪਣੇ ਪੂਰੇ ਸਾਲ ਭਰ ਦੇ ਹੋਏ ਸਭ ਗੁਨਾਹਾਂ, ਗਲਤੀਆਂ, ਬੁਰੇ ਬਿਹੇਵੀਅਰ ਨੂੰ ਯਾਦ ਕਰਨਾ ਔਰ ਉਹਨਾਂ ਸਭ ਨੂੰ ਯਾਦ ਕਰਨਾ ਜਿਨ੍ਹਾਂ ਨੂੰ ਅਸੀਂ ਦੁਖਾਇਆ, ਮਤਲਬ ਦੁੱਖ ਦਿੱਤਾ। ਉਹ ਸਭ ਕੰਮ ਯਾਦ ਕਰਨੇ ਜਿਹੜੇ ਸਾਥੋਂ ਗਲਤ ਹੋ ਗਏ, ਉਹ ਸਭ ਆਦਤਾਂ ਯਾਦ ਕਰਨੀਆਂ ਜਿਹੜੀਆਂ ਅਸੀਂ ਛੱਡ ਨਹੀਂ ਪਾਉਂਦੇ, ਉਹ ਸਭ ਬਿਮਾਰੀਆਂ ਯਾਦ ਕਰਨੀਆਂ ਜਿਹੜੀਆਂ ਸਾਨੂੰ ਛੱਡਦੀਆਂ ਨਹੀਂ ਆ। ਤਾਂ ਇਹ ਸਭ ਨੂੰ ਆਪਣੇ ਅੱਖਾਂ ਸਾਹਮਣੇ ਰੱਖ ਕੇ, ਆਪਣੀ ਬੁੱਕਲੇਟ 'ਤੇ ਲਿਖ ਕੇ ਸਪੈਸ਼ਲੀ ਜਾਂ ਫਿਰ ਆਪਣੇ ਦਿਮਾਗ ਦੇ ਵਿੱਚ ਹੀ ਲਿਖ ਕੇ ਇਹਨਾਂ ਨੂੰ ਰਿਮਾਈਂਡ ਕਰਨਾ ਔਰ ਇਹਨਾਂ ਸਭ ਤੋਂ ਛੁਟਕਾਰੇ ਦੇ ਲਈ, ਗੁਨਾਹਾਂ ਤੋਂ ਮਾਫੀ ਦੇ ਲਈ, ਜਿਨ੍ਹਾਂ ਨੂੰ ਦੁੱਖ ਦਿੱਤਾ ਉਹ ਸਭ ਗੁਨਾਹਾਂ ਤੋਂ ਮਾਫੀ ਦੇ ਲਈ, ਜਿਹੜੇ ਕੰਮ ਛੱਡਣੇ ਆ ਉਹਨਾਂ ਤੋਂ ਛੁਟਕਾਰੇ ਦੇ ਲਈ, ਜਿਹੜੇ ਕੰਮ ਸਿੱਖਣੇ ਆ ਉਹ ਸਿੱਖਣ ਦੇ ਲਈ, ਇੱਕ ਨਵੀਂ ਸ਼ੁਰੂਆਤ ਦੇ ਲਈ ਤੇ ਨਵੇਂ ਸਾਲ ਦੇ ਵਿੱਚ ਨਵੇਂ ਨਰੋਏ ਪਵਿੱਤਰ ਹੋ ਕੇ ਐਂਟਰ ਕਰਨ ਦੇ ਲਈ ਅਸੀਂ ਸਭ ਮਿਲ ਕੇ ਇੱਕ ਦਸੰਬਰ ਤੋਂ ਲੈ ਕੇ ਇੱਕੀ ਦਸੰਬਰ ਤੱਕ ਇੱਕੀ ਦਿਨਾਂ ਦੇ ਫਾਸਟ ਜ਼ਰੂਰ ਕਰਾਂਗੇ। ਚਾਹੇ ਕੋਈ ਵੀ ਹੋਵੇ। ਜਦੋਂ ਆਪਾਂ ਕਿ ਦੇਖਦੇ ਹਾਂ ਨਾ ਕਿ ਕਿਸੇ ਵੀ ਲੱਤ ਨੂੰ ਛੁੱਟਣ ਦੇ ਲਈ ਐਟਲੀਸਟ ਇੱਕੀ ਦਿਨ ਦਾ ਟਾਈਮ ਜ਼ਰੂਰ ਲੱਗਦਾ ਵੀ ਓਨੇ ਸਮੇਂ ਦੇ ਵਿੱਚ ਵਿੱਚ ਉਹ ਬੰਦਾ ਉਸ ਐਡਿਕਸ਼ਨ ਤੋਂ, ਉਸ ਆਦਤ ਤੋਂ ਛੁੱਟ ਜਾਂਦਾ ਹੈ। ਸੋ ਇੱਕੀ ਦਿਨ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਭਈ ਅਸੀਂ ਪਵਿੱਤਰ ਚਾਲ ਚੱਲੀਏ, ਖਰੀ ਚਾਲ ਚੱਲੀਏ, ਅੱਛੀ ਚਾਲ ਚੱਲੀਏ, ਐਸੀ ਚਾਲ ਚੱਲੀਏ ਜਿਹੜੀ ਖੁਦਾ ਨੂੰ ਪਸੰਦ ਆਵੇ। ਔਰ ਉਸ ਸਮੇਂ ਦੇ ਵਿੱਚ ਅਸੀਂ ਆਪਣੇ ਆਪ ਨੂੰ ਇੰਨਾ ਕੁ ਬੈਸਟ ਬਣਾਉਣਾ ਆ ਭਈ ਜਦੋਂ ਅਸੀਂ ਨਵੇਂ ਸਾਲ 'ਚ ਵੜੀਏ ਤਾਂ ਖੁਦਾ ਸਾਨੂੰ ਨਵੀਆਂ ਆਸ਼ੀਸ਼ਾਂ, ਨਵੀਆਂ ਬਲੈਸਿੰਗਸ, ਨਵੇਂ ਕਹਿ ਸਕਦੇ ਹਾਂ ਜੋਸ਼ ਦੇ ਨਾਲ ਉਸ ਸਾਲ 'ਚ ਲੈ ਕੇ ਜਾਵੇ ਔਰ ਉਹ ਸਾਲ ਸੱਚਮੁੱਚ ਸਾਡੀ ਬਿਹਤਰੀ ਅਤੇ ਤਰੱਕੀ ਦਾ ਕਾਰਨ ਬਣੇ। ਜਿਹੜੇ ਇੱਕੀ ਦਿਨ ਦੇ ਫਾਸਟ ਨਹੀਂ ਰੱਖ ਸਕਦੇ, ਉਹ ਚੌਵੀ ਤੋਂ ਲੈ ਕੇ ਤੀਹ ਤਰੀਕ ਤੱਕ ਤਾਂ ਫਾਸਟ ਜ਼ਰੂਰ ਹੀ ਕਰਨ, ਕਿਉਂਕਿ ਹਰੇਕ ਮਹੀਨੇ ਦੇ ਲਾਸਟ ਵੀਕ ਆਪਾਂ ਕਰਦੇ ਹੀ ਕਰਦੇ ਹਾਂ। ਪਰ ਜੇ ਕੋਈ ਇੱਕੀ ਦਿਨਾਂ ਦੇ ਕਰੂਗਾ ਤਾਂ ਬਹੁਤ ਵਧੀਆ ਗੱਲ ਆ, ਉਹ ਕਰ ਸਕਦਾ ਆ। ਉਸ ਤੋਂ ਬਿਨਾਂ ਜਿਹੜੀ ਇੱਕੀ ਦਿਨਾਂ ਦੇ ਨਹੀਂ ਕਰਦੇ ਤਾਂ ਉਹ ਇੰਟਰਮੀਡੀਏਟ ਕਰ ਸਕਦੇ ਆ, ਮਤਲਬ ਦੋ ਦਿਨ ਕਰ ਲਿਆ, ਦੋ ਦਿਨ ਛੱਡਤਾ, ਦੋ ਦਿਨ ਕਰ ਲਿਆ, ਦੋ ਦਿਨ ਛੱਡਤਾ, ਪਰ ਕਰਨਾ ਜ਼ਰੂਰੀ ਆ, ਮਤਲਬ ਕੋਈ ਬਹਾਨਾ ਨਹੀਂ। ਸੋ ਇਹਦੇ ਵਿੱਚ ਜੇ ਮਤਲਬ ਸਭ ਤੋਂ ਬੈਸਟ, ਜਿਵੇਂ ਆਪਾਂ ਕਹਿੰਦੇ ਨਾ ਲੈਵਲ, ਸੁਪਰ ਹਾਰਡ ਲੈਵਲ 'ਤੇ ਇਹੀ ਹੋਊਗਾ ਵੀ ਤੁਸੀਂ ਚੌਵੀ ਤੋਂ ਲੈ ਕੇ ਇੱਕੀ ਤਰੀਕ ਤੱਕ ਫਾਸਟ ਕਰੋ।
ਹਾਰਡ ਲੈਵਲ ਇਹ ਹੋਊਗਾ ਵੀ ਤੁਸੀਂ ਭਾਵੇਂ ਇੱਕ ਵੀਕ ਦਾ ਛੱਡ ਦਿਓ, ਪਰ ਇੱਕ ਤੋਂ ਲੈ ਕੇ ਚੌਵੀ ਇੱਕੀ ਤਰੀਕ ਤੱਕ ਜ਼ਰੂਰ ਕਰੋ। ਈਜ਼ੀ ਹੋਊਗਾ ਕਿ ਤੁਸੀਂ ਦੋ ਦਿਨ ਕਰ ਲਿਆ, ਦੋ ਦਿਨ ਛੱਡ ਲਿਆ। ਪਰ ਸਭ ਤੋਂ ਘੱਟ ਜਿਹੜੇ ਕਹਿੰਦੇ ਆ ਵੀ ਨਹੀਂ, ਇਹ ਵੀ ਸਾਡੇ ਲਈ ਮੁਸ਼ਕਿਲ ਆ, ਉਹ ਐਟਲੀਸਟ ਇੱਕ ਹਫਤੇ 'ਚ ਤਿੰਨ ਫਾਸਟ ਕਰਨ, ਦੋ ਫਾਸਟ ਕਰਨ, ਪਰ ਕਰਨ ਜ਼ਰੂਰ। ਕਰਨਾ ਜ਼ਰੂਰੀ ਹੈ, ਕਿਉਂਕਿ ਨਵੇਂ ਸਾਲ 'ਚ ਨਵੇਂ ਹੋਣ ਦੇ ਲਈ ਨਵੀਆਂ ਚੀਜ਼ਾਂ, ਨਵੇਂ ਐਕਸਪੀਰੀਅੰਸ ਤਾਂ ਚਾਹੀਦੇ ਚਾਹੀਦੇ ਆ। ਪਰ ਅਗਰ ਅਸੀਂ ਨਵਾਂ ਸਟਾਕ ਆਪਣੇ ਅੰਦਰ ਰੀਸਟਾਕ ਕਰਨਾ ਹੋਵੇ ਨਾ, ਤਾਂ ਸਾਨੂੰ ਪੁਰਾਣੀਆਂ ਚੀਜ਼ਾਂ ਕੱਢਣੀਆਂ ਪਊਗੀਆਂ। ਸੋ ਆਪਣੀਆਂ ਆਦਤਾਂ ਤੋਂ ਛੁਟਕਾਰੇ ਦੇ ਲਈ ਫਾਸਟਿੰਗ ਜ਼ਰੂਰ ਕਰੋ। ਜਿਹੜੇ ਓਲਡ ਏਜ ਨੇ, ਜਿਹੜੇ ਆਪਣੇ ਆਪ 'ਚ ਭਰੋਸਾ ਹਜੇ ਨਹੀਂ ਕਰ ਪਾਉਂਦੇ, ਜਿਨ੍ਹਾਂ ਨੂੰ ਲੱਗਦਾ ਵੀ ਸ਼ਾਇਦ ਥੋੜ੍ਹਾ ਮੁਸ਼ਕਿਲ ਆ, ਉਹ ਐਟਲੀਸਟ ਲਗਾਤਾਰ ਪ੍ਰਾਰਥਨਾਵਾਂ 'ਚ ਬਣੋ। ਇਹ ਪ੍ਰਾਰਥਨਾਵਾਂ ਚੌਵੀ ਤੋਂ ਲੈ ਕੇ ਇੱਕੀ ਤਰੀਕ ਤੱਕ ਸਭ ਪਾਵਰਫੁਲ, ਸਭ ਸਪੈਸ਼ਲੀ ਵਿਸ਼ੇ ਤੇ ਰੱਖੀਆਂ ਜਾਣਗੀਆਂ। ਉਹ ਉਹ ਆਦਤਾਂ ਜਿਹੜੀਆਂ ਤੁਹਾਨੂੰ ਲੱਗਦਾ ਵੀ ਅਸੀਂ ਛੱਡਣਾ ਚਾਹੁੰਦੇ ਹਾਂ, ਉਹ ਉਹ ਆਦਤਾਂ ਤੇ ਹੀ ਆਪਾਂ ਪ੍ਰੇਅਰ ਬਣਾਵਾਂਗੇ। ਉਹੀ ਉਹੀ ਸਭ ਪਾਪਾਂ ਤੋਂ ਛੁਟਕਾਰੇ ਦੇ ਲਈ ਵਚਨ ਆਇਆ ਕਰੂਗਾ ਤੇ ਉਹਨਾਂ ਹੀ ਵਿਸ਼ਿਆਂ ਦੇ ਬੰਧਨ ਤੋੜਨ ਦੇ ਲਈ ਸਪੈਸ਼ਲ ਪ੍ਰੇਅਰ ਕਰਿਆ ਕਰਾਂਗੇ ਅਸੀਂ। ਤਾਂ ਸਭ ਨੇ ਜਿਹੜੇ ਕਹਿੰਦੇ ਕਿ ਅਸੀਂ ਫਾਸਟ ਨਹੀਂ ਕਰ ਸਕਦੇ, ਤਾਂ ਆਰਾਮ ਦੇ ਨਾਲ ਉਹ ਆਪਣੇ ਘਰਾਂ 'ਚ ਬੈਠੇ ਸਾਰੀਆਂ ਪ੍ਰਾਰਥਨਾਵਾਂ ਨੂੰ ਜ਼ਰੂਰ ਰਿਸੀਵ ਕਰਨ, ਜ਼ਰੂਰ ਦਿਲ ਲਾ ਕੇ ਉਹਨਾਂ ਵਚਨਾਂ ਤੇ ਮਨਨ ਕਰਨ, ਤਾਂ ਉਹ ਵੀ ਆਪਣਾ ਛੁਟਕਾਰਾ ਜ਼ਰੂਰ ਪਾਉਣਗੇ। ਸੋ ਇਹਨਾਂ ਸਭ ਗੱਲਾਂ ਨੂੰ ਤੁਸੀਂ ਖਿਆਲ 'ਚ ਰੱਖਣਾ। ਮੈਂ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਇਸ ਚੀਜ਼ ਦੀ ਅਨਾਉਂਸਮੈਂਟ ਕਰਦੀ ਰਵਾਂਗੀ, ਤਾਂ ਕਿ ਜੋ ਵੀ ਲੋਕ ਨਵੇਂ ਜੁੜਨ, ਉਹਨਾਂ ਤੱਕ ਵੀ ਇਹ ਇਨਫੋਰਮੇਸ਼ਨ ਜ਼ਰੂਰ ਪਹੁੰਚ ਜਾਵੇ। ਸੋ ਹੁਣ ਵੱਧਦੇ ਹਾਂ ਅੱਜ ਦੇ ਵਚਨ ਦੇ ਵੱਲ। ਹਰ ਰੋਜ਼ ਅਸੀਂ ਇੱਕ ਨਵਾਂ ਵਚਨ ਲੈ ਕੇ ਆਉਂਦੇ ਹਾਂ। ਉਹ ਹਰ ਵੇਲੇ ਹੀ ਸਾਡੇ ਲਈ ਨਵੀਂ ਸਿੱਖਿਆ ਦੇ ਨਾਲ ਨਾਲ ਨਵਾਂ, ਕਹਿ ਸਕਦੇ ਹਾਂ, ਛੁਟਕਾਰਾ ਲੈ ਕੇ ਆਉਂਦਾ ਆ। ਸੋ ਮੋਸਟ ਆਫ ਜਿਹੜਾ ਘਰਾਂ ਦੇ ਪ੍ਰੋਬਲਮ ਉਹ ਚੱਲਦੀ ਹੈ ਘਰਾਂ ਵਿਚਲੇ ਝਗੜੇ, ਹਸਬੈਂਡ ਵਾਈਫ ਦੇ ਝਗੜੇ, ਬੱਚਿਆਂ ਦੇ ਝਗੜੇ। ਕੋਈ ਬੱਚੇ ਗੱਲ ਨਹੀਂ ਮੰਨਦੇ, ਕੋਈ ਮਾਂ ਬਾਪ ਅਣਆਗਿਆਕਾਰ ਨੇ, ਕਈਆਂ ਦੇ ਮਾਂ ਬਾਪ ਵਿਭਚਾਰ 'ਚ ਨੇ, ਕਈਆਂ ਦੇ ਬੱਚੇ ਵਿਭਚਾਰ 'ਚ ਨੇ, ਕੋਈ ਲੋਕ ਵੈਸੇ ਹੀ ਝਗੜਾਲੂ ਅਤੇ ਕ੍ਰੋਧ ਸੁਭਾਅ ਦੇ ਨੇ। ਜਿਨ੍ਹਾਂ ਦੇ ਘਰਾਂ 'ਚ ਵੀ ਲੜਾਈ, ਕਲੇਸ਼, ਝਗੜੇ ਰਹਿੰਦੇ ਆ, ਉਹਨਾਂ ਘਰਾਂ ਦੇ ਝਗੜਿਆਂ ਤੋਂ ਛੁਟਕਾਰੇ ਦੇ ਲਈ ਅੱਜ ਅਸੀਂ ਵਚਨ ਜਾਣਾਂਗੇ। ਤਾਂ ਉਹ ਸਭ ਵਧਦੇ ਹਾਂ ਅੱਜ ਦੇ ਵਚਨ ਦੇ ਵੱਲ। ਅੱਜ ਸਵੇਰ ਦਾ ਵਚਨ ਹੈ ਕੂਚ ਅਧਿਆਇ ਤੇਈ, ਉਹਦੀ ਇੱਕ ਤੋਂ ਲੈ ਕੇ ਤਿੰਨ ਨੰਬਰ ਆਇਤ। ਤੂੰ ਕੂੜ ਦੀ ਗੱਪਸ਼ਪ ਨਾ ਮਾਰ ਅਤੇ ਤੂੰ ਆਪਣਾ ਹੱਥ ਦੁਸ਼ਟਾਂ ਨਾਲ ਨਾ ਮਿਲਾ ਕਿ ਤੂੰ ਕੁਧਰਮ ਦਾ ਗਵਾਹ ਹੋਵੇਂ। ਤੂੰ ਬੁਰਾਈ ਕਰਨ ਲਈ ਬਹੁਤਿਆਂ ਦੇ ਮਗਰ ਨਾ ਲੱਗ ਅਤੇ ਤੂੰ ਕਿਸੇ ਝਗੜੇ ਵਿੱਚ ਅਜਿਹਾ ਉੱਤਰ ਨਾ ਦੇ ਕਿ ਬਹੁਤਿਆਂ ਦੇ ਮਗਰ ਲੱਗ ਕੇ ਨਿਆਂ ਨੂੰ ਵਿਗਾੜ ਦੇਵੇਂ। ਤੂੰ ਕਿਸੇ ਕੰਗਾਲ ਦਾ ਉਹਦੇ ਝਗੜੇ ਵਿੱਚ ਪੱਖ ਨਾ ਕਰ। ਹਾਲੇਲੂਇਆ। ਸੋ ਅੱਜ ਦਾ ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ ਆ? ਹਰ ਤਰ੍ਹਾਂ ਦੇ ਪੱਖਪਾਤ ਤੋਂ, ਹਰ ਤਰ੍ਹਾਂ ਦੇ ਝਗੜੇ ਤੋਂ, ਕੁਧਰਮੀ ਅਤੇ ਬੁਰੇ ਸੁਭਾਅ ਤੋਂ ਅਤੇ ਅਨਿਆਏ ਹੋਣ ਤੋਂ ਬਚਣਾ ਆ ਅਸੀਂ।
ਹਰ ਤਰ੍ਹਾਂ ਦੇ ਪਾਪ ਤੋਂ ਬਚਣਾ ਹੈ ਅਸੀਂ। ਜੇ ਦੇਖੀਏ ਤਾਂ ਬਹੁਤੇ ਘਰਾਂ 'ਚ ਪੱਖਪਾਤ ਹੁੰਦਾ, ਇੱਕ ਨੂੰ ਚੰਗਾ ਸਮਝਦੇ, ਇੱਕ ਨੂੰ ਮਾੜਾ ਸਮਝਦੇ। ਇਹ ਗੱਲਾਂ ਬਹੁਤੇ ਘਰਾਂ 'ਚ ਹੋ ਜਾਂਦੀਆਂ, ਜਿਸ ਕਰਕੇ ਪੱਖਪਾਤ ਦੇ ਕਰਕੇ ਘਰ 'ਚ ਲੜਾਈਆਂ ਵੱਧਦੀਆਂ। ਘਰਾਂ 'ਚ ਨਸ਼ਾ ਹੁੰਦਾ ਆ, ਉਹਦੇ ਕਰਕੇ ਲੜਾਈਆਂ ਵੱਧਦੀਆਂ। ਘਰ 'ਚ ਗਰੀਬੀ ਆ, ਉਹਦੇ ਕਰਕੇ ਲੜਾਈਆਂ ਹੁੰਦੀਆਂ। ਘਰਾਂ 'ਚ ਝਗੜੇ ਹੋਣ ਦਾ ਮੇਨ ਬੇਸਿਕ ਕਾਰਨ ਇਹੀ ਹੁੰਦਾ ਵੀ ਅਸੀਂ ਫੈਮਿਲੀ 'ਚ ਚਾਰ ਮੈਂਬਰ ਤਾਂ ਹੈਗੇ, ਪਰ ਚਾਰਾਂ ਦੀ ਸੋਚ ਚਾਰ ਦਿਸ਼ਾਵਾਂ ਵਰਗੀ ਹੈ, ਇੱਕ ਦੂਜੇ ਤੋਂ ਉਲਟੇ ਹੀ ਚੱਲਦੇ ਨੇ ਉਹ। ਔਰ ਅੱਗੇ ਮਾਂ-ਬਾਪ ਸੀਗੇ ਜਿਹੜੇ, ਉਹ ਅਨਪੜ੍ਹ ਸੀ ਅਤੇ ਪੁਰਾਣੀ ਸੋਚ ਦੇ ਸੀ। ਅੱਜ ਕੱਲ੍ਹ ਦੇ ਬੱਚੇ ਬਹੁਤ ਐਡਵਾਂਸ ਅਤੇ ਅੱਗੇ ਦੇ ਆ, ਸੋ ਉਹਨਾਂ ਦੀ ਆਪਸ 'ਚ ਸੋਚ ਹੀ ਮੈਚ ਨਹੀਂ ਕਰਦੀ, ਵਾਈਬ ਹੀ ਨਹੀਂ ਰਲਦੀ ਹੈਗੀ ਉਹਨਾਂ ਦੀ ਆਪਸ 'ਚ, ਜੋ ਕਿ ਝਗੜੇ ਦਾ ਬੇਸਿਕ ਕਾਰਨ ਹੋ ਜਾਂਦਾ ਆ। ਫਿਰ ਅੱਗੇ ਅਗਰ ਅਸੀਂ ਦੇਖੀਏ ਤਾਂ ਪਰਮੇਸ਼ਰ ਦਾ ਵਚਨ ਸਾਨੂੰ ਸਿਖਾਉਂਦਾ ਆਗਿਆਕਾਰੀ ਦੇ ਬਾਰੇ। ਸਾਡੇ ਵਿੱਚ ਆਗਿਆਕਾਰੀ ਦੀ ਕਮੀ ਉਦੋਂ ਆ ਜਾਂਦੀ ਆ ਜਦੋਂ ਅਸੀਂ ਦੇਖਦੇ ਹਾਂ ਭਈ ਪਰਮੇਸ਼ਰ ਨੇ ਤਾਂ ਸਾਨੂੰ ਕਰਨ ਨੂੰ ਕਿਹਾ ਸੀ ਪਰ ਸਾਥੋਂ ਹੋਇਆ ਨਹੀਂ, ਜਾਂ ਪ੍ਰਭੂ ਨੇ ਤਾਂ ਸਾਨੂੰ ਕਰਨ ਨੂੰ ਕਿਹਾ ਪਰ ਅਸੀਂ ਆਪ ਨਹੀਂ ਕਰਦੇ, ਔਰ ਆਪ ਅਸੀਂ ਆਪਣੇ ਬੱਚਿਆਂ ਦੇ ਸਿਰਾਂ ਉੱਤੇ ਉਹਦਾ ਟੋਕਰਾ ਭਰ ਕੇ ਥੋਪਦੇ ਹਾਂ। ਮਤਲਬ ਮਾਂ-ਬਾਪ ਖੁਦ, ਮਾਂ-ਬਾਪ ਦੀ ਗੱਲ ਕਰ ਰਹੀ ਹਾਂ ਮੈਂ, ਦੇਖੋ ਮਾਂ-ਬਾਪ ਵੀ ਉਹ ਗੱਲਾਂ ਨੂੰ ਛੱਡਦੇ ਨਹੀਂ। ਗੱਪ-ਸ਼ੱਪ, ਗੱਪ-ਸ਼ੱਪ ਤਾਂ ਆਮ ਜਿਹੀ ਗੱਲ ਆ, ਮਾਂ ਵੀ ਅਤੇ ਬਾਪ ਵੀ। ਬਾਪ ਆਪਣੇ ਦੋਸਤਾਂ ਨਾਲ ਅਤੇ ਮਾਂ ਆਪਣੇ ਦੋਸਤਾਂ ਨਾਲ ਗੱਪ-ਸ਼ੱਪ, ਚੁਗਲੀ, ਨਿੰਦਾ ਜ਼ਰੂਰ ਕਰਦੀ ਆ। ਅਤੇ ਜੇ ਉਹਨੂੰ ਕਰਦਿਆਂ ਬੱਚੇ ਦੇਖਦੇ ਆ ਤਾਂ ਫਿਰ ਬੱਚੇ ਕਹਿ ਦਿੰਦੇ ਵੀ ਤੂੰ ਕਿੰਨਾ ਕੁ ਹਟ ਗਈ ਇੱਥੋਂ, ਕਹੂਗੀ ਮਾਂ ਦੇ ਤੂੰ ਖਿਲਾਫ ਬੋਲਦਾ, ਮਾਂ ਦੇ ਅੱਗੋਂ ਬੋਲਦਾ। ਮੈਂ ਕਹਾਂਗੀ ਘਰਾਂ ਦੇ ਝਗੜੇ ਮੁਕਾਉਣਾ ਕੋਈ ਵੱਡਾ ਔਖਾ ਕੰਮ ਨਹੀਂ ਹੈਗਾ। ਅਗਰ ਮਾਂ-ਬਾਪ ਸਮਝਦਾਰ ਹੈ ਨਾ ਤਾਂ ਘਰਾਂ 'ਚ ਝਗੜੇ ਹੁੰਦੇ ਹੀ ਨਹੀਂ। ਕਿਉਂ? ਕਿਉਂਕਿ ਬੱਚਾ ਉਹੀ ਸੁਭਾਅ ਸਿੱਖਦਾ ਜੋ ਮਾਂ-ਬਾਪ ਨੂੰ ਕਰਦੇ ਵੇਖਦਾ। ਜਿਹੜੀ ਜਨਰੇਸ਼ਨ ਆ ਨਾ ਨੱਬੇ ਤੋਂ ਲੈ ਕੇ ਦੋ ਹਜ਼ਾਰ ਦੇ ਵਿੱਚ ਦੀ, ਉਹਨਾਂ ਨੇ ਆਪਣੇ ਪਿਓਆਂ ਨੂੰ ਸ਼ਰਾਬ ਪੀਂਦੇ ਦੇਖਿਆ ਅਤੇ ਆਪਣੀ ਮਾਂ ਨੂੰ ਕੁੱਟਦਿਆਂ ਦੇਖਿਆ, ਆਪਣੀ ਮਾਂ ਨਾਲ ਝਗੜੇ ਕਰਦੇ ਦੇਖਿਆ ਅਤੇ ਉਹਨੂੰ ਗਾਲਾਂ ਕੱਢਦੇ ਵੇਖਿਆ। ਇਹ ਬੜੀ ਸੱਚਾਈ ਆ। ਨੱਬੇ ਤੋਂ ਲੈ ਕੇ ਦੋ ਹਜ਼ਾਰ ਤੱਕ ਦੀ ਜਨਰੇਸ਼ਨ, ਮਤਲਬ ਇਸ ਦਸ ਸਾਲਾਂ ਦੇ ਵਿੱਚ ਅਸੀਂ ਆਪਣੇ ਬਾਪ ਨੂੰ ਬੁਰੇ ਸੁਭਾਅ 'ਚ ਦੇਖਿਆ। ਬਾਪ ਸ਼ਰਾਬ ਵੀ ਪੀਂਦਾ ਸੀ, ਦੋਸਤ ਮਿੱਤਰ ਉਹਦੇ ਘਰੇ ਵੀ ਆਉਂਦੇ ਸੀ, ਘਰੇ ਬਹਿ ਕੇ ਉਹ ਸੰਗਤ ਗਾਲਾਂ ਵੀ ਕੱਢਦੀ ਸੀ, ਮਤਲਬ ਜਿੰਨੇ ਵੀ ਲੋਕ ਆ ਕੇ ਬਹਿੰਦੇ ਸੀ ਉਹਦੇ ਕੋਲੇ। ਔਰ ਮਾਂ ਨੂੰ ਵੀ ਕੁੱਟਿਆ ਜਾਂਦਾ ਸੀ, ਮਾੜਾ ਸਮਝਿਆ ਜਾਂਦਾ ਸੀ। ਤੀਜੇ ਕੁ ਦਿਨ ਉਹ ਕਹਿ ਦਿੱਤਾ ਸੀ ਜਾਓ ਆਪਣੇ ਘਰੇ ਜਾਓ, ਯੇ ਵੋ। ਜਦ ਬੱਚੇ ਇਹ ਸਭ ਦੇਖਦੇ ਸੀ ਨਾ ਤਾਂ ਉਸ ਉਹ ਵਾਲੇ ਬੱਚੇ ਬਹੁਤ ਅਗਰੈਸਿਵ ਆ, ਬਹੁਤ ਜ਼ਿਆਦਾ ਗੁੱਸੇਖੋਰ ਅਤੇ ਝਗੜਾਲੂ ਆ। ਫਿਰ ਦੂਸਰੇ ਨੰਬਰ 'ਤੇ ਉਹਨਾਂ ਵੇਲਿਆਂ ਦੀਆਂ ਮਾਵਾਂ ਵੀ ਕੀ ਸੀ, ਆਂਢ ਗੁਆਂਢ ਦੀਆਂ ਬੁੜੀਆਂ ਆ ਕੇ ਬੈਠੀਆਂ ਰਹਿੰਦੀਆਂ ਸੀ, ਉਹ ਇੱਧਰ ਉੱਧਰ ਦੀਆਂ ਚੁਗਲੀਆਂ ਕਰਦੀਆਂ ਸੀ, ਉਹਨਾਂ ਬੱਚਿਆਂ ਨੇ ਉਹ ਸਭ ਦੇਖਿਆ। ਫਿਰ ਉਸ ਤੋਂ ਦੋ ਹਜ਼ਾਰ ਤੋਂ ਲੈ ਕੇ ਹੁਣ ਤੱਕ ਦੇ ਬੱਚਿਆਂ ਨੇ ਆਪਣੇ ਮਾਂ ਬਾਪ ਨੂੰ ਫੋਨਾਂ 'ਤੇ ਚੁਗਲੀਆਂ ਕਰਦੇ ਦੇਖਿਆ। ਫੋਨ 'ਤੇ ਪਹਿਲਾਂ ਤਾਂ ਚੁਗਲੀਆਂ ਹੀ ਚੱਲਦੀਆਂ ਸੀ ਜਦੋਂ ਕੀਪੈਡ ਸੀ, ਅਤੇ ਜਦੋਂ ਦੇ ਆਹ ਐਂਡਰੋਇਡ ਜਾਂ ਸਮਾਰਟਫੋਨ ਆ ਗਏ ਆ, ਜਿਹਨੂੰ ਆਪਾਂ ਟੱਚ ਸਕਰੀਨ ਕਹਿ ਦਿੰਦੇ ਹਾਂ। ਅਤੇ ਇਹਨਾਂ ਦੇ ਉੱਤੇ ਆ ਗਏ ਆ ਤਾਂ ਫਿਰ ਅਸੀਂ ਵਿਭਚਾਰ ਦੇਖ ਲਿਆ। ਵਿਭਚਾਰ ਟੈਕਸਟ ਦੁਆਰਾ, ਸੋਸ਼ਲ ਮੀਡੀਆ ਦੁਆਰਾ ਜਾਂ ਫਿਰ ਪੋਰਨੋਗ੍ਰਾਫੀ ਕਹਿ ਸਕਦੇ ਹਾਂ। ਇਹਨਾਂ ਸਭ ਦੇ ਦੁਆਰਾ ਅਸੀਂ ਵਿਭਚਾਰ ਦੇਖ ਲਿਆ। ਸੋ ਜੋ ਜੋ ਅਸੀਂ ਦੇਖਿਆ, ਅਸੀਂ ਉਹੀ ਉਹੀ ਸੁਭਾਅ ਗ੍ਰਹਿਣ ਕਰ ਲਿਆ। ਅਤੇ ਮੈਂ ਕਹਾਂਗੀ ਕਿ ਪੂਰਾ ਪੂਰਾ ਸ਼੍ਰੇਅ ਜਾਂਦਾ ਆਪਣੇ ਮਾਂ-ਬਾਪ ਦੇ ਉੱਤੇ ਵੀ ਬੱਚੇ ਦਾ ਸੁਭਾਅ ਉਹੀ ਹੋਊਗਾ ਜੋ ਘਰ 'ਚ ਉਹਨੇ ਮਾਹੌਲ ਦੇਖਿਆ। ਅਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਅੱਛੇ ਹੋਣ, ਆਗਿਆਕਾਰ ਹੋਣ, ਸ਼ਾਂਤ ਹੋਣ, ਸਮਝਦਾਰ ਹੋਣ। ਤਾਂ ਪਹਿਲਾਂ ਆਪਣੇ ਆਪ ਵੱਲ ਝਾਕੋ ਕਿ ਕੀ ਅਸੀਂ ਉਹ ਸੰਸਕਾਰ ਜਾਂ ਉਹ ਮਾਹੌਲ ਆਪਣੇ ਘਰ 'ਚ ਬਣਾਇਆ। ਇਹ ਗੱਲ ਕੌੜੀ ਜ਼ਰੂਰ ਲੱਗੂਗੀ ਮਾਂ-ਬਾਪ ਨੂੰ ਕਿ ਅਸੀਂ ਇਹ ਕੰਮ ਨਹੀਂ, ਸਾਨੂੰ ਸਾਨੂੰ ਹੀ ਸੁਣਾ ਰਹੇ ਆ, ਪਰ ਜੇ ਅਸੀਂ ਸੁਧਾਰਨਾ ਚਾਹੁੰਦੇ ਹਾਂ ਨਾ, ਇਲਾਜ ਕਰਨਾ ਚਾਹੁੰਦੇ ਹਾਂ, ਤਾਂ ਬਿਮਾਰੀ ਦੀ ਜੜ੍ਹ 'ਚ ਜਾਣਾ ਪਊਗਾ ਅਤੇ ਜੜ੍ਹ ਖੁਦ ਮਾਂ-ਬਾਪ ਨੇ। ਸੋ ਮੈਂ ਕਹਾਂਗੀ ਸ਼ੁਰੂਆਤ ਮਾਂ-ਬਾਪ ਕਰਨ। ਆਪਣਾ ਪੁਰਾਣਾ ਵਿਊ ਜਿਹੜਾ ਤੁਸੀਂ ਬੱਚਿਆਂ ਸਾਹਮਣੇ ਬਣਾਇਆ, ਆਪਣੀ ਇਮੇਜ ਨੂੰ ਬਦਲੋ, ਖੁਦ ਚੇਂਜ ਹੋਊ ਤਾਂ ਬੱਚੇ ਆਪਣੇ ਆਪ ਹੋ ਜਾਣਗੇ। ਅਤੇ ਜਿਹੜੇ ਹੁਣ ਮਾਂ-ਬਾਪ ਹਜੇ ਬਣੇ ਨੇ, ਉਹਨਾਂ ਨੂੰ ਵੀ ਮੇਰੀ ਇਹੀ ਸਲਾਹ ਆ ਕਿ ਹਜੇ ਤੁਹਾਡੇ ਕੋਲ ਸਮਾਂ, ਕਿਉਂਕਿ ਤੁਹਾਡਾ ਬੱਚਾ ਨਾ ਪਲੇਨ ਪੇਪਰ ਆ। ਤੁਸੀਂ ਜੋ ਕਰੋਗੇ, ਜੋ ਜੋ ਘਰ ਦਾ ਸੁਭਾਅ ਜਾਂ ਮਾਹੌਲ ਹੋਊਗਾ, ਉਹੀ ਬੱਚਾ ਦੇਖੂਗਾ ਅਤੇ ਉਹੋ ਜਿਹਾ ਹੀ ਬਣੂਗਾ। ਝਗੜੇ ਹੋਣਗੇ ਹੀ ਨਹੀਂ ਜਿਸ ਦਿਨ ਮਾਂ-ਬਾਪ ਬਦਲ ਗਏ। ਫਿਰ ਅਗਰ ਮਾਂ-ਬਾਪ ਕਹਿੰਦੇ ਵੀ ਨਹੀਂ, ਅਸੀਂ ਐਸੇ ਨਹੀਂ ਸੀ, ਸਾਡੇ ਬੱਚੇ ਗਲਤ ਸੰਗਤੀ 'ਚ ਜਾਣ ਕਰਕੇ ਵਿਗੜ ਗਏ ਨੇ, ਅਣਆਗਿਆਕਾਰ ਹੋ ਗਏ ਆ ਅਤੇ ਸਾਡਾ ਤਾਂ ਝਗੜਾ ਹੀ ਬੱਚਿਆਂ ਕਰਕੇ ਹੁੰਦਾ, ਤਾਂ ਵੀ ਇਹ ਕੋਸ਼ਿਸ਼ ਕਰੋ ਵੀ ਉਹਦਾ ਵੀਕ ਪੁਆਇੰਟ ਕੀ ਹੈ ਅਤੇ ਉਹ ਕਿੱਥੋਂ ਸਿੱਖੂਗਾ, ਫਿਰ ਉਹਨੂੰ ਉਸੇ ਤਰੀਕੇ ਨਾਲ ਸਿਖਾਉਣਾ ਸ਼ੁਰੂ ਕਰੋ। ਅੱਗੇ ਜੋ ਮੇਨ ਝਗੜੇ ਹੈਗੇ ਘਰ ਦੀ ਗਰੀਬੀ ਅਤੇ ਮਾੜੇ ਹਾਲਾਤਾਂ ਕਰਕੇ ਹੁੰਦੇ ਆ। ਸੋ ਆਪਣੇ ਕੰਮਾਂ ਕਾਰਾਂ ਵੱਲ ਧਿਆਨ ਦਿਓ, ਖਾਸ ਕਰਕੇ ਪ੍ਰਾਰਥਨਾਵਾਂ ਵਿੱਚ ਬੈਠੋ ਆਪਣੇ ਕੰਮ ਦੇ ਲਈ, ਕਿਉਂਕਿ ਕੰਮ ਕਰਨਾ ਖੁਦਾ ਦੇ ਹੁਕਮ ਦੇ ਖਿਲਾਫ ਨਹੀਂ ਆ, ਪਰ ਖੁਦਾ ਨੇ ਤਾਂ ਖੁਦ ਸਾਡੇ ਹੱਥ ਦੇ ਕੰਮਾਂ 'ਚ ਬਰਕਤ ਦਿੱਤੀ ਆ। ਸੋ ਦੂਸਰੇ ਨੰਬਰ 'ਤੇ ਮੈਂ ਕਹਾਂਗੀ ਆਪਣੇ ਸੁਭਾਵਿਕ ਚੇਂਜ ਲਿਆਓ, ਕਿਉਂਕਿ ਜੇ ਅਸੀਂ ਚਿੜਚਿੜੇ ਅਤੇ ਗੁੱਸੇਖੋਰ ਆ ਨਾ, ਤਾਂ ਬੱਚਾ ਵੀ ਉੱਦਾਂ ਦਾ ਹੀ ਹੋਊਗਾ, ਅਤੇ ਜੇ ਮਾਂ-ਬਾਪ ਖਿਝ ਖਿਝ ਲੜ ਲੜ ਪੈਂਦੇ ਆ ਤਾਂ ਬੱਚਾ ਵੀ ਉਸੇ ਤਰ੍ਹਾਂ ਦਾ ਸਿੱਖੂਗਾ ਅਤੇ ਘਰ ਦਾ ਲੜਾਈ ਦਾ ਮਾਹੌਲ ਕਦੇ ਵੀ ਦੂਰ ਹਟੂਗਾ ਹੀ ਨਹੀਂ। ਇਸ ਕਰਕੇ ਵਚਨ ਕਹਿੰਦਾ, ਤੂੰ ਕੁੜ੍ਹ ਦੀ ਗੱਪਸ਼ੱਪ ਨਾ ਮਾਰ ਅਤੇ ਤੂੰ ਆਪਣਾ ਹੱਥ ਦੁਸ਼ਟਾਂ ਨਾਲ ਨਾ ਮਿਲਾ ਅਤੇ ਕੁਧਰਮ ਦਾ ਗਵਾਹ ਨਾ ਹੋ। ਮਤਲਬ ਬੁਰੇ ਲੋਕਾਂ ਨਾਲ ਬਹਿਣਾ ਉੱਠਣਾ ਛੱਡੋ, ਗਲਤ ਲੋਕਾਂ ਦੀ ਸੰਗਤੀ 'ਚ ਬੈਠਣਾ ਛੱਡੋ, ਝੂਠੀਆਂ ਗੱਪ ਸ਼ੱਪ ਚੁਗਲੀਆਂ ਦੇ ਤੋਂ ਬਚੋ। ਕਹਿੰਦਾ ਤੂੰ ਬੁਰਾਈ ਕਰਨ ਲਈ ਬਹੁਤਿਆਂ ਦੇ ਮਗਰ ਨਾ ਲੱਗ। ਬਹੁਤ ਲੋਕ ਇੱਥੇ ਆਉਣਗੇ, ਸਾਨੂੰ ਆਪਣੇ ਮਤਲਬ ਦੀਆਂ, ਆਪਣੇ ਹਿਸਾਬ ਦੀਆਂ ਸਲਾਹਾਂ ਦੇਣਗੇ। ਕਹਿੰਦਾ ਪਰ ਤੂੰ ਉਹਨਾਂ ਤੋਂ ਬਚਿਆ ਰਹਿ। ਤੂੰ ਕਿਸੇ ਵੀ ਝਗੜੇ ਵਿੱਚ ਕਹਿੰਦਾ ਨਾ ਵੜ, ਤੂੰ ਕਿਸੇ ਦੇ ਮਸਲੇ 'ਚ ਐਂਟਰ ਨਾ ਕਰ। ਸਾਨੂੰ ਲੋੜ ਕੀ ਹੈ? ਪਹਿਲਾਂ ਸਾਨੂੰ ਆਪਣਾ ਘਰ ਦਾ ਸੁਧਾਰ ਕਰਨਾ ਜ਼ਰੂਰੀ ਆ, ਬਾਕੀ ਦੀਆਂ ਗੱਲਾਂ ਫੇਰ ਨੇ। ਫਿਰ ਕਹਿੰਦਾ ਪੱਖਪਾਤ, ਇੱਥੇ ਲਿਖਿਆ ਉਹਨੇ ਕੰਗਾਲ ਦਾ ਪੱਖਪਾਤ, ਪਰ ਮੈਂ ਕਹਾਂਗੀ ਪਰਿਵਾਰਾਂ ਦੇ ਵਿੱਚ ਵੀ ਪੱਖਪਾਤ ਨਹੀਂ ਹੋਣਾ ਚਾਹੀਦਾ। ਚਾਰ ਬੱਚੇ ਨੇ, ਚਾਰ ਇੱਕੋ ਜਿਹੇ ਹੋਣ। ਬਹੁਤ ਵਾਰ ਮਾਂ-ਬਾਪ ਤੋਂ ਹੋ ਜਾਂਦਾ, ਪਰ ਉਹਨਾਂ ਨੂੰ ਆਈਡੀਆ ਵੀ ਨਹੀਂ ਹੁੰਦਾ ਵੀ ਅਸੀਂ ਕੀ ਕੀਤਾ। ਸੋ ਫਸਟ ਆਫ ਆਲ ਤਾਂ ਮੈਂ ਮਾਂ-ਬਾਪ ਨੂੰ ਕਹਾਂਗੀ ਆਪਣਾ ਸੁਧਾਰ ਕਰੋ। ਦੂਸਰੇ ਨੰਬਰ 'ਤੇ ਜਿੱਦਾਂ ਦਾ ਵੀ ਬੱਚਾ, ਕਿਉਂਕਿ ਤੁਸੀਂ ਪਾਲਿਆ, ਤੁਸੀਂ ਉਹਨੂੰ ਆਪਣੇ ਢਿੱਡੋਂ ਜਨਮ ਦਿੱਤਾ, ਤੁਸੀਂ ਸਮਝਦਾਰ ਆ ਵੀ ਉਹਨੂੰ ਕਿੱਥੇ ਕਿਵੇਂ ਅਤੇ ਕਿਹੜੀ ਗੱਲ ਸਮਝ ਆਉਣੀ ਹੈ, ਉਹਨੂੰ ਉਸੇ ਤਰੀਕੇ ਨਾਲ ਸਮਝਾਉਣਾ ਸ਼ੁਰੂ ਕਰੋ ਜਿਵੇਂ ਉਹ ਸਮਝੂਗਾ।
ਪਰ ਮੈਂ ਜ਼ਿਆਦਾ ਫੋਕਸ ਬੱਚਿਆਂ 'ਤੇ ਵੀ ਨਹੀਂ ਕਰ ਸਕਦੀ, ਮਾਂ ਬਾਪ 'ਤੇ ਵੀ ਨਹੀਂ ਕਰ ਸਕਦੀ, ਕੁਛ ਸਾਡਾ ਐਟਮੋਸਫੇਅਰ ਹੀ ਇੱਦਾਂ ਦਾ ਆ। ਮੈਂ ਇਹੀ ਕਹਾਂਗੀ, ਖੁਦਾ ਦੇ ਵਚਨ 'ਚ ਜੋ ਲਿਖਿਆ ਕਿ ਤੂੰ ਬੁਰਿਆਂ ਦੇ ਮਗਰ ਲੱਗ ਹੀ ਨਾ, ਬਹੁਤੇ ਬੁਰੇ ਆ ਜਿਹੜੇ ਤੈਨੂੰ ਪੁੱਠੇ ਰਾਹਾਂ ਦੀਆਂ ਬਿਉਂਤਾਂ ਦੇਣਗੇ ਅਤੇ ਉਹਦੇ ਮਗਰ ਲੱਗ ਨਾ। ਕਾਫੀ ਘਰਾਂ ਦੇ ਵਿੱਚ ਪਤਾ ਕੀ ਪ੍ਰੋਬਲਮ ਆ, ਉਹ ਲੋਕ ਲਾਈ ਲੱਗ ਬੜੇ ਆ। ਗਵਾਂਢਣ ਨੇ ਕਹਿ ਤਾ ਉਹਦੇ ਪਿੱਛੇ ਲੱਗ ਗਏ, ਮਾਸੀ ਨੇ ਕਹਿ ਤਾ ਉਹਦੇ ਪਿੱਛੇ ਲੱਗ ਗਏ, ਭੂਆ ਨੇ ਕਹਿ ਤਾ ਉਹਦੇ ਪਿੱਛੇ ਲੱਗ ਗਏ। ਪਰ ਜਿਹੜਾ ਤੁਹਾਡਾ ਆਪਣੇ ਖੂਨ ਅਤੇ ਲਹੂ ਅਤੇ ਮਾਸ ਦੇ, ਮੈਂ ਕਹਾਂਗੀ ਸਕੇ ਆ ਨਾ ਬੱਚੇ, ਆਪਣੇ ਪਰਿਵਾਰ ਦੀਆਂ ਸਲਾਹਾਂ ਆਪਣੇ ਪਰਿਵਾਰ 'ਚ ਹੀ ਕਰਿਆ ਕਰੋ, ਤਾਂ ਕਿ ਬੱਚੇ ਵੀ ਸਮਝ ਪਾਉਣ ਅਤੇ ਉਹ ਬੱਚਾ ਤੁਹਾਡੀ ਬੁਰਾਈ ਦਾ ਵੀ ਨਹੀਂ ਹੋਊਗਾ, ਉਹਦਾ ਉਹਦੇ ਕੋਲ ਕੀਤੀ ਗੱਲ ਉਹ ਕਿਸੇ ਕੋਲ ਕਰੂਗਾ ਵੀ ਨਹੀਂ, ਉੱਥੋਂ ਨੁਕਸਾਨ ਵੀ ਨਹੀਂ ਹੋਊਗਾ। ਜਦੋਂ ਘਰ ਦੀਆਂ ਗੱਲਾਂ ਬਾਹਰ ਜਾਂਦੀਆਂ ਅਤੇ ਬਾਹਰ ਦੀਆਂ ਗੱਲਾਂ ਹੋਰ ਫੈਲ ਜਾਂਦੀਆਂ, ਝਗੜੇ ਉੱਥੇ ਵੱਧਦੇ ਆ। ਸੋ ਆਪਣਾ ਸੁਭਾਅ ਬਦਲੋ, ਆਪਣੇ ਆਪ ਨੂੰ ਚੇਂਜ ਕਰੋ। ਖੁਦਾ ਤੁਹਾਡੇ ਵੱਲ, ਖੁਦਾ ਤੁਹਾਡੇ ਨਾਲ ਆ। ਜਿੰਨੇ ਖੁਦਾ ਦੇ ਵਚਨ ਨੂੰ ਸੁਣਦੇ ਆ ਅਤੇ ਉਹਦੇ ਨਿਆਂ ਨੂੰ ਵਿਗਾੜਦੇ ਨਹੀਂ, ਉਹਦੀ ਆਵਾਜ਼ ਨੂੰ ਸੁਣ ਕੇ ਉਹਦੇ ਅਨੁਸਾਰ ਚੱਲਦੇ ਆ, ਖੁਦਾ ਦੀ ਆਸ਼ੀਸ਼, ਉਹਦਾ ਫਜ਼ਲ, ਉਹਦੀ ਕਿਰਪਾ ਉਹਨਾਂ ਦੇ ਉੱਤੇ ਸਦਾ ਲਈ ਹੈ। ਤਾਂ ਆਓ ਸਭ ਮਿਲ ਕੇ ਅੱਜ ਦੇ ਸੋਹਣੇ ਸਮੇਂ ਦੇ ਲਈ ਖੁਦਾ ਦਾ ਸ਼ੁਕਰ ਧੰਨਵਾਦ ਕਰਦੇ ਹਾਂ। ਪਰਮੇਸ਼ਰ ਦੀ ਆਸ਼ੀਸ਼, ਉਹਦੇ ਫਜ਼ਲ, ਉਹਦੀ ਕਿਰਪਾ ਨੂੰ ਮੰਗਦੇ ਹੋਏ ਆਓ ਸਭ ਮਿਲ ਕੇ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਮੇਰੇ ਖੁਦਾਵੰਦ ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਮੇਰੇ ਖੁਦਾ। ਤੁਸੀਂ ਅਤਿ ਮਹਾਨ ਔਰ ਦਿਆਲੂ ਪਰਮੇਸ਼ਰ ਹੋ ਮੇਰੇ ਖੁਦਾ, ਤੁਹਾਡੀ ਕਿਰਪਾ ਦਇਆ ਸਦਾ ਦੀ ਹੈ ਮੇਰੇ ਪਿਆਰੇ ਖੁਦਾਵੰਦ। ਤੁਸੀਂ ਮਹਾਨ ਪਰਮੇਸ਼ਰ ਹੋ ਮੇਰੇ ਖੁਦਾ। ਤੁਸੀਂ ਕਿਹਾ ਕਿ ਜੋ ਕੋਈ ਵੀ ਮੇਰੇ ਨਾਮ ਦੇ ਉੱਤੇ ਭਰੋਸਾ ਰੱਖੇਗਾ ਉਹ ਕਦੇ ਸ਼ਰਮਿੰਦਾ ਨਾ ਹੋਵੇਗਾ, ਪਰ ਸਦਾ ਦਾ ਜੀਵਨ ਪਾਵੇਗਾ। ਐ ਮੇਰੇ ਮਹਾਨ ਜੀਵ ਤੇ ਪਰਮੇਸ਼ਰ ਖੁਦਾਵੰਦ ਜੀ, ਅੱਜ ਅਸੀਂ ਸਭ ਤੁਹਾਡੀ ਸ਼ਰਨ ਆਏ ਹਾਂ ਖੁਦਾ, ਤੁਹਾਡੇ ਨਾਮ ਦੇ ਉੱਤੇ ਵਿਸ਼ਵਾਸ ਕਰਦੇ ਮੇਰੇ ਪ੍ਰਭੂ ਜੀ। ਤੁਸੀਂ ਸਾਡੇ ਮਦਦਗਾਰ ਔਰ ਸੱਚੇ ਸਹਾਇਕ ਹੋ ਮੇਰੇ ਖੁਦਾ। ਤੁਸੀਂ ਹੀ ਸਾਡੇ ਪਰਿਵਾਰਾਂ ਨੂੰ ਜੋੜਨ, ਸਿੰਜਣ ਅਤੇ ਬਣਾਉਣ ਵਾਲੇ ਹੋ ਖੁਦਾ। ਅਸੀਂ ਸਭ ਤੁਹਾਡੇ ਦੁਆਰਾ ਪੈਦਾ ਕੀਤੇ ਗਏ ਮੇਰੇ ਖੁਦਾਵੰਦ ਜੀ। ਤੁਸੀਂ ਸਾਨੂੰ ਆਪਣਾ ਸਰੂਪ ਦਿੱਤਾ ਮੇਰੇ ਪਿਆਰੇ ਪਰਮੇਸ਼ਰ ਖੁਦਾ। ਤੁਹਾਡੇ ਦੂਤਾਂ ਨੇ ਸਾਡੀ ਹਿਫਾਜ਼ਤ ਕੀਤੀ ਮੇਰੇ ਖੁਦਾ, ਪਵਿੱਤਰ ਆਤਮਾ ਸਦਾ ਸਾਡੇ ਅੰਗ ਸੰਗ ਰਿਹਾ ਮੇਰੇ ਖੁਦਾਵੰਦ। ਤੁਸੀਂ ਸੱਚਮੁੱਚ ਪਿਤਾ ਪਰਮੇਸ਼ਰ ਕੌਮਾਂ ਦੇ ਵਿੱਚ ਦੇ ਝਗੜਿਆਂ ਨੂੰ ਮੁਕਾ ਸਿੱਟਦੇ ਹੋ ਮੇਰੇ ਪ੍ਰਭੂ ਯਹੋਵਾ। ਅੱਜ ਜਿੰਨੇ ਵੀ ਪਰਿਵਾਰ ਇਸ ਜਗ੍ਹਾ ਤੇ ਮੌਜੂਦ ਨੇ ਮੇਰੇ ਖੁਦਾ, ਇਹਨਾਂ ਵਿੱਚ ਹੋਣ ਵਾਲੇ ਸਾਰੇ ਲੜਾਈ ਝਗੜੇ ਯਿਸੂ ਨਾਮ ਦੇ ਵਿੱਚ ਮਿਟ ਜਾਣ ਮੇਰੇ ਖੁਦਾਵੰਦ ਜੀ। ਇਹਨਾਂ ਘਰਾਂ ਦੇ ਵਿੱਚ ਸ਼ਾਂਤੀ ਉਤਰੇ ਮੇਰੇ ਖੁਦਾ। ਘਰਾਂ ਵਿੱਚ ਝਗੜੇ ਦੇ ਜੋ ਵੀ ਕਾਰਨ ਨੇ ਮੇਰੇ ਖੁਦਾਵੰਦ, ਤੁਸੀਂ ਉਹਨਾਂ ਸਾਰੇ ਕਾਰਨਾਂ ਨੂੰ ਜਾਣਦੇ ਹੋ ਮੇਰੇ ਪਿਤਾ ਪਰਮੇਸ਼ਰ। ਉਹਨਾਂ ਸਾਰੀਆਂ ਸਮੱਸਿਆਵਾਂ ਨੂੰ ਤੁਸੀਂ ਦੂਰ ਕਰ ਸਕਦੇ ਹੋ ਮੇਰੇ ਖੁਦਾਵੰਦ ਜੀ। ਤੁਸੀਂ ਸੱਚੇ ਸਹਾਇਕ ਔਰ ਮਦਦਗਾਰ ਪਰਮੇਸ਼ਰ ਹੋ ਮੇਰੇ ਖੁਦਾਵੰਦ ਜੀ। ਤੁਹਾਡੀ ਸਾਮਰਥ, ਤੁਹਾਡਾ ਫਜ਼ਲ, ਤੁਹਾਡੀ ਆਸ਼ੀਸ਼ ਅਦਭੁਤ ਹੈ ਮੇਰੇ ਖੁਦਾ ਔਰ ਸਦਾ ਦੀ ਹੈ ਮੇਰੇ ਪਿਆਰੇ ਪਰਮੇਸ਼ਰ ਖੁਦਾਵੰਦ ਜੀ। ਤੁਸੀਂ ਬਲ ਤਾਕਤ ਦੇਣ ਵਾਲੇ ਪਰਮੇਸ਼ਰ ਹੋ ਮੇਰੇ ਖੁਦਾ। ਤੁਹਾਡਾ ਆਸ਼ੀਸ਼ ਵਾਲਾ ਹੱਥ ਅੱਜ ਇਹਨਾਂ ਸਭ ਪਰਿਵਾਰਾਂ ਉੱਤੇ ਠਹਿਰ ਜਾਵੇ ਮੇਰੇ ਖੁਦਾਵੰਦ। ਰੂਹ ਪਾਕ ਸੱਚਾ ਸਹਾਇਕ ਇਹਨਾਂ ਦੇ ਅੰਗ ਸੰਗ ਹੋਵੇ ਮੇਰੇ ਪਿਆਰੇ ਪਰਮੇਸ਼ਰ ਖੁਦਾ। ਹਰ ਬੰਧਨ, ਹਰ ਰੁਕਾਵਟ, ਹਰ ਬਾਧਾ, ਹਰ ਮੁਸੀਬਤ, ਹਰ ਪਰੇਸ਼ਾਨੀ ਇਹਨਾਂ ਘਰਾਂ ਵਿੱਚੋਂ ਦੂਰ ਕੀਤੀ ਜਾਵੇ ਪਿਆਰੇ ਪਰਮੇਸ਼ਰ ਖੁਦਾਵੰਦ। ਤੁਹਾਡਾ ਪਵਿੱਤਰ ਆਤਮਾ ਸਦੀਪਕ ਕਾਲ ਤੱਕ ਇਹਨਾਂ ਦੇ ਅੰਗ ਸੰਗ ਹੋਵੇ ਔਰ ਇਹ ਪਰਿਵਾਰ ਹਰ ਤਰ੍ਹਾਂ ਦੇ ਬੁਰੇ ਸੁਭਾਅ, ਬੁਰੀ ਇਨਸਾਨੀਅਤ ਤੋਂ ਆਜ਼ਾਦ ਕੀਤਾ ਜਾਵੇ। ਜਿਨ੍ਹਾਂ ਨੂੰ ਵੀ ਬਹੁਤ ਜ਼ਿਆਦਾ ਕ੍ਰੋਧ ਆਉਂਦਾ ਮੇਰੇ ਪਿਤਾ ਪਰਮੇਸ਼ਰ, ਉਸ ਹਰ ਇੱਕ ਕ੍ਰੋਧ ਦੀ ਆਤਮਾ ਨੂੰ ਇਹਨਾਂ ਦੀ ਜ਼ਿੰਦਗੀ ਚੋਂ ਦੂਰ ਕਰੋ ਖੁਦਾ। ਅਗਰ ਇਹਨਾਂ ਦੇ ਘਰਾਂ ਵਿੱਚ ਲੜਾਈਆਂ ਵਿਅਰਥ ਦੀਆਂ ਗੱਲਾਂ, ਗੱਪ ਸ਼ੱਪ ਅਤੇ ਕੁਧਰਮ ਕਰਕੇ ਹੁੰਦੀਆਂ ਨੇ ਮੇਰੇ ਖੁਦਾ, ਉਸ ਹਰ ਕੁਧਰਮ, ਹਰ ਬੁਰਾਈ, ਹਰ ਵਿਅਰਥ ਦੀਆਂ ਗੱਲਾਂ, ਚੁਗਲੀ, ਨਿੰਦਾ, ਵੈਰ, ਝਗੜੇ, ਕ੍ਰੋਧ, ਈਰਖਾ ਨੂੰ ਇਹਨਾਂ ਦੇ ਘਰਾਂ ਚੋਂ ਕੱਢ ਦਿਓ ਮੇਰੇ ਪਿਤਾ ਪਰਮੇਸ਼ਰ। ਜੋ ਵੀ ਲੋਕ ਲਾਈ ਲੱਗ ਨੇ ਖੁਦਾ, ਜੋ ਬਹੁਤਿਆਂ ਦੀਆਂ ਸੋਚਾਂ ਦੇ ਪਿੱਛੇ ਲੱਗ ਕੇ ਆਪਣੇ ਘਰ ਵਿੱਚ ਨੁਕਸਾਨ ਦਾ ਕਾਰਨ ਬਣੇ ਨੇ, ਉਹਨਾਂ ਸਭ ਦੀਆਂ ਸੋਚਾਂ ਨੂੰ ਤੁਸੀਂ ਬਦਲ ਦਿਓ ਮੇਰੇ ਪ੍ਰਭੂ ਜੀ। ਇਹ ਸਭ ਦੇ ਸਭ ਖੁਦਾ ਅੱਛੀ ਸੋਚ ਰੱਖਣ ਵਾਲੇ ਹੋਣ ਮੇਰੇ ਖੁਦਾ। ਹਰ ਭ੍ਰਿਸ਼ਟ ਅਤੇ ਬੁਰੀ ਸੋਚ ਤੋਂ ਛੁਡਾ ਲਏ ਜਾਣ, ਆਜ਼ਾਦ ਕਰ ਦਿੱਤੇ ਜਾਣ ਮੇਰੇ ਖੁਦਾ। ਤੁਹਾਡਾ ਫਜ਼ਲ, ਤੁਹਾਡੀ ਆਸ਼ੀਸ਼, ਤੁਹਾਡਾ ਰਹਿਮ ਸਭ ਪਰਿਵਾਰ ਘਰਾਣਿਆਂ ਉੱਤੇ ਠਹਿਰ ਜਾਵੇ ਮੇਰੇ ਖੁਦਾਵੰਦ ਜੀ। ਇਹਨਾਂ ਦੇ ਘਰਾਂ ਵਿੱਚੋਂ ਹਰ ਤਰ੍ਹਾਂ ਦੀ ਅਣਆਗਿਆਕਾਰੀ, ਹਰ ਤਰ੍ਹਾਂ ਦਾ ਨਸ਼ਾ, ਹਰ ਵਿਭਚਾਰ ਦੂਰ ਹੋ ਜਾਵੇ ਖੁਦਾਵੰਦ ਜੀ। ਜੋ ਵੀ ਵਿਅਰਥ ਦੀਆਂ ਸੋਚਾਂ ਕਰਕੇ ਇਹਨਾਂ ਦੇ ਘਰਾਂ ਝਗੜੇ ਨੇ, ਉਹ ਸਭ ਵਿਅਰਥ ਦੀਆਂ ਪਲੈਨਿੰਗ ਅਤੇ ਸੋਚਾਂ ਨਾਸ਼ ਹੋ ਜਾਣ। ਇਹ ਪਰਿਵਾਰ ਮਿਲ ਕੇ ਰਵੇ ਖੁਦਾਵੰਦ। ਹਰ ਤਰ੍ਹਾਂ ਦਾ ਲੜਾਈ, ਕਲੇਸ਼, ਝਗੜਾ, ਬਦੀ, ਬੁਰਾਈ, ਪਾਪ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਨਾਸ਼, ਭਸਮ, ਖਤਮ ਹੋ ਜਾਵੇ ਮੇਰੇ ਖੁਦਾਵੰਦ ਜੀ। ਰੂਹ ਪਾਕ ਸੱਚਾ ਸਹਾਇਕ ਇਹਨਾਂ ਦੀ ਅਗਵਾਈ ਕਰੇ ਖੁਦਾਵੰਦ, ਔਰ ਤੁਹਾਡਾ ਫਜ਼ਲ, ਤੁਹਾਡੀ ਆਸ਼ੀਸ਼, ਤੁਹਾਡਾ ਰਹਿਮ ਇਹਨਾਂ ਦੀ ਜ਼ਿੰਦਗੀ ਉੱਤੇ ਠਹਿਰ ਜਾਵੇ ਮੇਰੇ ਜੀਵਤੇ ਖੁਦਾਵੰਦ ਜੀ। ਮਦਦ ਕਰਨਾ, ਸਹਾਇਤਾ ਕਰਨਾ, ਅਗਵਾਈ ਕਰਨਾ ਮੇਰੇ ਪਿਆਰੇ ਪਰਮੇਸ਼ਰ ਖੁਦਾਵੰਦ। ਪਵਿੱਤਰ ਆਤਮਾ ਸਦੀਪਕ ਕਾਲ ਤੱਕ ਇਹਨਾਂ ਦੇ ਅੰਗ ਸੰਗ ਹੋਵੇ ਮੇਰੇ ਪਿਆਰੇ ਪਰਮੇਸ਼ਰ ਖੁਦਾਵੰਦ ਜੀ। ਰੂਹ ਪਾਕ ਸੱਚਾ ਸਹਾਇਕ ਇਹਨਾਂ ਦੀ ਮਦਦ ਕਰੇ ਮੇਰੇ ਪਿਆਰੇ ਪਰਮੇਸ਼ਰ ਖੁਦਾ। ਸਦਾ ਤੋਂ ਲੈ ਕੇ ਸਦਾ ਤੱਕ ਦੀ ਆਸ਼ੀਸ਼, ਤੁਹਾਡਾ ਰਹਿਮ, ਤੁਹਾਡੀ ਕਿਰਪਾ ਇਹਨਾਂ ਪਰਿਵਾਰਾਂ ਦੇ ਉੱਤੇ ਠਹਿਰ ਜਾਵੇ ਮੇਰੇ ਪਿਆਰੇ ਪਰਮੇਸ਼ਰ। ਪਵਿੱਤਰ ਹੱਥ ਦੇ ਵਸੀਲੇ ਬਲੈਸ ਕਰਨਾ ਮੇਰੇ ਖੁਦਾ। ਸਦੀਪਕ ਕਾਲ ਤੱਕ ਤੁਹਾਡੀ ਆਸ਼ੀਸ਼, ਤੁਹਾਡੇ ਰਹਿਮ ਨੂੰ ਇਹਨਾਂ ਦੀ ਜ਼ਿੰਦਗੀ ਦੇ ਉੱਤੇ ਰਿਲੀਜ਼ ਕਰਦੇ ਮੇਰੇ ਖੁਦਾਵੰਦ ਜੀ। ਪਾਕ ਲਹੂ ਦੀਆਂ ਵਾੜਾਂ ਨੂੰ ਇਹਨਾਂ ਦੇ ਚਾਰੋਂ ਓਰ ਲਗਾ ਦਿੰਦੇ ਮੇਰੇ ਖੁਦਾਵੰਦ। ਦਇਆ ਕਰਨਾ, ਕਿਰਪਾ ਕਰਨਾ, ਰਹਿਮ ਕਰਨਾ ਮੇਰੇ ਪਿਆਰੇ ਪਰਮੇਸ਼ਰ ਖੁਦਾ। ਪਵਿੱਤਰ ਆਤਮਾ ਸਦੀਪਕ ਕਾਲ ਤੱਕ ਇਹਨਾਂ ਦੇ ਅੰਗ ਸੰਗ ਠਹਿਰੇ ਮੇਰੇ ਖੁਦਾਵੰਦ। ਇਹ ਪਰਿਵਾਰ ਤੁਹਾਡੇ ਨਾਮ 'ਚ ਬਲੈਸ ਕੀਤੇ ਜਾਣ। ਹਰ ਲੜਾਈ, ਕਲੇਸ਼, ਜ਼ਿੱਦੀ ਸੁਭਾਅ, ਚਿੜਚਿੜਾਪਨ, ਪਾਪ, ਬਦੀ, ਬੁਰਾਈ ਇਹਨਾਂ ਦੇ ਘਰਾਂ 'ਚੋਂ ਦੂਰ ਕਰ ਦੇ ਮੇਰੇ ਖੁਦਾਵੰਦ ਜੀ। ਦੁਆ ਕਰਦੇ ਮੇਰੇ ਪਰਮੇਸ਼ਰ ਉਹਨਾਂ ਸਭ ਦੇ ਲਈ ਜੋ ਵੀ ਪਿਤਾ ਪਰਮੇਸ਼ਰ ਖੁਦਾ ਆਪਣੇ ਦਾਨ, ਆਪਣੀ ਆਫਰਿੰਗ, ਆਪਣੇ ਬੀਜ ਤੁਹਾਡੇ ਹਜ਼ੂਰ ਬੀਜਦੇ ਨੇ ਮੇਰੇ ਖੁਦਾ। ਇਹਨਾਂ ਦੇ ਬੀਜ ਵਿਸ਼ਾਲ ਵ੍ਰਿਸ਼ ਬਣਨ ਮੇਰੇ ਖੁਦਾ, ਤੇ ਇਹਨਾਂ ਦੀਆਂ ਕੌਮਾਂ ਇਹਨਾਂ ਤੋਂ ਫਲਵੰਤ ਹੋਣ ਮੇਰੇ ਖੁਦਾਵੰਦ। ਜੋ ਵੀ ਇਹ ਬੀਜਣ ਪ੍ਰਤੀਫਲ ਲੈ ਕੇ ਆਉਣ ਮੇਰੇ ਖੁਦਾਵੰਦ ਜੀ। ਇਹਨਾਂ ਦੇ ਕਾਰੋਬਾਰ ਬਰਕਤ ਵਾਲੇ ਹੋ ਜਾਣ, ਕਰਜ਼ੇ ਦੂਰ ਕੀਤੇ ਜਾਣ, ਥੁੜਾਂ ਪੂਰੀਆਂ ਕੀਤੀਆਂ ਜਾਣ, ਹੱਥ ਦੇ ਕੰਮ ਮੁਬਾਰਕ ਹੋ ਜਾਣ ਖੁਦਾ।
ਦੁਆ ਕਰਦੇ ਪ੍ਰਭੂ ਜੀ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਮੇਰੇ ਜੀਵ ਤੇ ਖੁਦਾਵੰਦ। ਅੱਜ ਤੋਂ ਇਹ ਕੋਈ ਆਮ ਜਲ ਤੇਲ ਨਹੀਂ ਹੈ ਮੇਰੇ ਪ੍ਰਭੂ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ, ਆਜ਼ਾਦੀ ਦੇਣ ਵਾਲਾ ਪਾਕ ਔਰ ਪਵਿੱਤਰ ਲਹੂ ਹੈ ਪਿਆਰੇ ਖੁਦਾਵੰਦ ਜੀ। ਅੱਜ ਤੋਂ ਇਸ ਪਵਿੱਤਰ ਲਹੂ ਨੂੰ ਜਦ ਵੀ ਘਰਾਂ ਦੇ ਚਾਰੋਂ ਓਰ ਛਿੜਕਿਆ ਜਾਵੇ ਖੁਦਾ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ ਖੁਦਾਵੰਦ। ਹਰ ਦੁੱਖ, ਤਕਲੀਫ, ਪਰੇਸ਼ਾਨੀਆਂ ਨਾਸ਼, ਭਸਮ, ਖਤਮ ਹੋ ਜਾਣ। ਇਸ ਪਾਕ ਲਹੂ ਦੇ ਵਸੀਲੇ ਹਰ ਘਰ, ਪਰਿਵਾਰ, ਘਰਾਨਾ ਬਰਕਤ ਪਾਵੇ ਮੇਰੇ ਖੁਦਾਵੰਦ ਜੀ। ਤੁਹਾਡੀ ਆਸ਼ੀਸ਼, ਤੁਹਾਡਾ ਫਜ਼ਲ, ਤੁਹਾਡੀ ਕਿਰਪਾ ਸਭ ਪਰਿਵਾਰਾਂ ਉੱਤੇ ਠਹਿਰ ਜਾਵੇ ਖੁਦਾਵੰਦ। ਪਵਿੱਤਰ ਆਤਮਾ ਸਦਾ ਤੱਕ ਇਹਨਾਂ ਦੀ ਮਦਦ ਕਰੇ ਮੇਰੇ ਪਿਆਰੇ ਪਰਮੇਸ਼ਰ ਖੁਦਾਵੰਦ ਜੀ। ਹਰ ਦੁੱਖ, ਤਕਲੀਫ, ਪਰੇਸ਼ਾਨੀ, ਬਿਮਾਰੀ, ਸ਼ਰਾਪ ਤੋੜ ਦਿੱਤੇ ਜਾਣ ਮੇਰੇ ਜੀਵ ਤੇ ਖੁਦਾਵੰਦ ਜੀ। ਰੂਹ ਪਾਕ ਸੱਚਾ ਸਹਾਇਕ ਸਦਾ ਤੋਂ ਲੈ ਕੇ ਸਦਾ ਤੱਕ ਇਹਨਾਂ ਦੀ ਮਦਦ ਕਰੇ ਮੇਰੇ ਪਿਆਰੇ ਪਰਮੇਸ਼ਰ ਖੁਦਾਵੰਦ ਜੀ। ਪੂਰੇ ਪਰਿਵਾਰ, ਪੂਰੇ ਘਰਾਣਿਆਂ ਉੱਤੇ ਤੁਹਾਡੀ ਗ੍ਰੇਸ ਨੂੰ ਮੰਗਦੇ ਮੇਰੇ ਖੁਦਾ। ਪਾਕ ਲਹੂ ਦੀਆਂ ਵਾੜਾਂ ਨੂੰ ਇਹਨਾਂ ਦੇ ਚਾਰੋਂ ਓਰ ਲਗਾ ਦਿੰਦੇ ਮੇਰੇ ਪਿਆਰੇ ਪਰਮੇਸ਼ਰ ਖੁਦਾ। ਰੂਹ ਪਾਕ ਦੇ ਵਸੀਲੇ ਬਲੈਸ ਕਰਦੇ ਮੇਰੇ ਪਿਆਰੇ ਪਰਮੇਸ਼ਰ ਖੁਦਾਵੰਦ ਜੀ। ਪ੍ਰਾਰਥਨਾ ਯੀਸ਼ੂ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।